ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਤੇ ਕਣਕ ਲੱਗੇ ਅੱਜ ਵੱਢਣ, ਸੜਕੋਂ ਪਾਰ ਵਾਲੀ ਤੇ ਮਸ਼ੀਨ ਆਉਂਦੀ ਆ। ਟਰੈਕਟਰ ਕੱਢ ਕੇ ਟਰਾਲੀ ਪਾਈ ਆ ਮਗਰ। ਲਓ ਵੀ ਮਿੱਤਰੋ, ਡੇਢ ਖੇਤ ਵੱਢਿਆ ਗਿਆ ਹੈ, ਵੱਟ ਹੈ ਨਹੀਂ ਸੀ ਇਹਦੇ ਵਿੱਚ ਤੇ ਆਹ ਰਹਿ ਗਈ ਹੁਣ ਆਪਣੀ ਉਹ ਖੜੀ ਸੀ, ਬਾਕੀ ਵੱਢੀ ਹੋਈ ਗਈ ਸੀ। ਟਾਈਮ ਟੂਮ ਏਦਾਂ ਲੱਗਦਾ ਸੀਗਾ ਤਾਂ ਕਰਕੇ। ਕਣਕ ਤਾਂ ਐਨ ਹੁਣ ਹੋਈ ਸੀਗੀ। ਆਹ 3086 ਦਾ ਹੀ ਕਿਆਰਾ ਹੈ, ਪਹਿਲਾਂ ਬੀਜੀ ਸੀਗੀ ਥੋੜੀ ਜਿਹੀ। ਚੱਲੀ ਜਾਂਦੀ ਮਸ਼ੀਨ ਬਾਕੀ। ਸਵਰਾਜ ਹੈ ਅੱਜ। ਲਓ ਮਿੱਤਰੋ, ਤੀਜਾ ਡੈਗ ਪੈਣ ਲੱਗ ਪਿਆ। ਕਣਕ ਕਰੋ ਚੈੱਕ, ਸੁੱਕੀ ਪਈ ਜਮਾਂ। ਲਓ ਮਿੱਤਰੋ, ਚੌਥਾ ਡੈਗ ਪੈਣ ਲੱਗ ਪਿਆ ਹੈ। ਟੈਂਕੀ ਫੁੱਲ ਹੋਈ ਸੀ ਐਨ। ਸਵਰਾਜ। ਲਓ ਮਿੱਤਰੋ, ਅੱਜ ਆਹ ਵਾਲੀ ਮੋਟਰ ਤੇ ਆਏ ਸੀ ਤੇ ਚੱਲੀ ਜਾਂਦੀ ਅੱਜ ਵਿਸ਼ਾਲੋ, ਵਿਸ਼ਾਲ ਆਈ ਅੱਜ। ਤੀਜੀ ਮਸ਼ੀਨ ਆ। ਆਪਾਂ ਫੇਰ ਸਾਰੇ ਦਾ ਦੇਖੀਦਾ ਪਿੰਡ ਚੋਂ, ਥੋੜਾ ਇੱਕ ਇੱਕ ਮੋਟਰ ਬਣਾ ਲਈ ਦੀ ਏਦਾਂ। 65 ਖੜਾ ਆ, 14-7 ਆ ਮਗਰ, 5.5 ਖੇਤ ਆ ਇੱਥੇ। ਨਿਬੜ ਜਾਣਾ ਟਾਈਮ ਨਾਲ, ਦੋ ਤਿੰਨ ਖੇਤ ਤਾਂ ਵੱਢੇ ਗਏ ਆ। ਰੀਪਰ ਵੀ ਚੱਲੀ ਜਾਂਦਾ ਆਪਣਾ। ਲਓ ਮਿੱਤਰੋ, ਤਿੰਨ ਚਾਰ ਖੇਤ ਵੱਢੇ ਗਏ, ਆਹ ਰਹਿ ਗਿਆ 10 ਕਨਾਲਾਂ ਤੇ ਚੱਲੀ ਜਾਂਦਾ ਕੰਮ ਵਧੀਆ। ਗਰਮੀ ਬਹੁਤ ਹੈ ਅੱਜ। ਲਓ ਮਿੱਤਰੋ, ਆਹ ਵੀ ਮੋਟਰ ਤੇ ਨਿਬੜ ਗਿਆ ਸੀ ਕੰਮ, ਵੱਢੀ ਗਈ ਕਣਕ, ਟਰਾਲੀ ਭੇਜਤੀ ਆ ਖੱਤੇ ਚੋਂ ਕਢਾ ਕੇ, ਮਸ਼ੀਨ ਵੀ ਚੱਲ ਗਈ ਆ। ਤਾਂ ਰੀਪਰ ਤੇ ਚੱਲਦੇ, ਰੀਪਰ ਤੇ ਵੀ ਨਹੀਂ ਗੇੜਾ ਵੱਜਿਆ ਸਵੇਰ ਦਾ, ਦੇਖਦੇ ਹੁਣ ਜਾ। ਹਾਂਜੀ ਮਿੱਤਰੋ, ਤੇ ਕਣਕ ਵੱਢ ਲਿਆਂਦੀ ਸੀਗੀ ਤੇ ਖੂਹ ਤੇ ਲਿਆਂਦੀ ਟਰਾਲੀ, ਮਸਾਂ ਪਈ ਆ ਐਵੇਂ ਖਿਲਾ ਖਲੂ ਕੇ। ਆਹ ਦੇਖੋ, ਲਿਫੇ ਪਏ ਟਾਇਰ ਜਮਾਂ ਤੇ ਟਰਾਲੀ ਚੈੱਕ ਕਰਾਂ ਮੈਂ। ਡੁੱਲਦੇ ਆਏ ਰਾਹ 'ਚ, ਵਾਹਵਾ ਡੁੱਲ ਗਏ ਦਾਣੇ। ਲਓ ਤਾਂ ਕਰੋ ਚੈੱਕ, ਜਮਾਂ ਡੁੱਲਦੇ ਆਏ ਆ ਦੋਨਾਂ ਸਾਈਡੋਂ, ਮਸੀਂ ਪਾਏ ਆ ਖਿੱਚ ਧੂਹ ਕੇ। 5.5 ਦੀ ਕਣਕ ਆ, 5.5 ਖੇਤਾਂ ਦੀ। ਤੇ 5.5 ਖੇਤਾਂ ਦੀ ਆ ਤੇ 14-7 ਆ ਟਰਾਲੀ, 5.5 ਖੇਤਾਂ ਦੀ ਪੈ ਗਈ। ਲਓ ਵੀ ਮਿੱਤਰੋ, ਕਣਕ ਕੁਣਕ ਤਾਂ ਵੱਢੀ ਗਈ ਸੀਗੀ ਤੇ ਰੀਪਰ ਦਾ ਗੇਅਰ ਟੁੱਟ ਗਿਆ ਜੀ ਆਪਣੇ ਦਾ। ਤੇ ਚੱਲਦੇ ਚੱਲਦੇ ਦਾ ਟੁੱਟ ਗਿਆ, ਸ਼ਾਫਟ ਦਾ ਪਾਤਾ ਮੋਚਾ ਇਧਰੋਂ। ਦੇਖੋ ਕਿੱਡੀ ਤਕੜੀ ਸ਼ਾਫਟ ਆ।
ਇੱਥੋਂ ਵਿੱਚੋਂ ਟੁੱਟ ਗਈ ਆ। ਗੇਅਰ ਇੱਥੇ ਪਿਆ ਇਹ ਖੱਤੇ 'ਚ ਹੀ ਜਿੱਦਾਂ, ਤੇ ਦੂਆ ਰੱਖਤਾ ਹੈਗਾ ਨਵਾਂ, ਜਿੱਦਾਂ ਫਿਰ ਲਿਆਂਦਾ ਹੈਗਾ, ਪਿਆ ਸੀ ਆਪਣੇ ਕੋਲ। ਤੇ ਰੀਪਰ ਹੁਣ ਗਿਆ ਕਿਰਾਏ ਤੇ ਗਿਆ। ਤੇ ਕਣਕ ਕੁਣਕ ਵੱਢੀ ਗਈ, ਹੁਣ ਸਵੇਰ ਨੂੰ ਜਾਵਾਂਗੇ ਮੰਡੀ। ਲਓ ਮਿੱਤਰੋ, ਰੀਪਰ ਚੱਲੀ ਜਾਂਦਾ ਸੀਗਾ ਤੇ ਆਪਣੇ ਲਾਇਆ ਅੱਜ। ਪਹਿਲਾਂ ਕਿਰਾਏ ਤੇ ਗਿਆ ਹੈਗਾ ਸਵੇਰ ਦਾ ਤੇ ਹੁਣੇ ਆਇਆ ਹਜੇ, ਦੂਜੀ ਟਰਾਲੀ ਪਾਈ ਆ। ਤੇ ਮਿੱਟ ਦੇਖੋ ਹੁਣ ਦਾ ਦੀਂਹਦਾ ਨਹੀਂ ਕੁਝ ਵੀ, ਸੁੱਕਾ ਪਿਆ ਲਾਂਗਾ। ਲਾਂਗਾ ਸੁੱਕਾ ਪਿਆ, ਟਰੈਕਟਰ ਵਧੀਆ ਤੋਰਾ ਤੁਰਿਆ ਜਾਂਦਾ। ਲਓ ਵੀ ਮਿੱਤਰੋ, ਰੀਪਰ ਤਾਂ ਖੜਾ ਕਰਤਾ ਸੀਗਾ ਤੇ ਤਿੰਨ ਚਾਰ ਭਰੀਆਂ, ਮੇਰੇ ਖਿਆਲ 10 ਵੱਜ ਗਏ ਹੁਣ। ਤੇ ਹੁਣ ਤੇਲ ਜਿਹੀ ਹੋ ਗਈ, ਫਿਰ ਖਿੱਚਦਾ ਨਹੀਂ ਟਰੈਕਟਰ, ਤਾਂ ਕਰਕੇ ਖੜਾ ਕਰਤਾ। ਨਾੜ ਬਹੁਤ ਸੀ ਆਪਣੇ। ਟਰੈਕਟਰ ਲੱਗ ਗਿਆ, ਟਰੈਕਟਰ ਦੀ ਹੁਣ ਸੀਲ ਲੀਕ ਹੋਈ ਆ, ਇੱਕ ਆਹ ਮੇਨ ਸੀਲ ਲੀਕ ਹੋਈ ਆ, ਤੇਲ ਚੋਂਦਾ ਰਾਤ ਦਾ। ਰਾਤੀ ਵੀ ਸੀ ਅੱਜ ਤੇਲ ਪਾਤਾ ਸੀ, ਸਵੇਰੇ ਪੂਰਾ ਕਰਕੇ ਚਲਾਤਾ ਸੀ। ਹੁਣ ਦੇਖਦੇ ਇਹਨੂੰ ਖੁਲਾਵਾਂਗੇ ਕਿਸੇ ਦਿਨ। ਤੇ ਬਾਕੀ ਮਸ਼ੀਨ ਆਪਾਂ ਹੁਣ ਸਵੇਰ ਨੂੰ ਕਰਾਂਗੇ ਓਕੇ, ਗਲੀਸ ਗਲੂਸ ਕਰਕੇ ਫਿਰ ਤੋਰਾਂਗੇ। ਤੇ ਬਾਕੀ ਦੱਸਿਓ ਕਮੈਂਟ ਕਰਕੇ ਕਿੱਦਾਂ ਸਾਰਿਆਂ ਦੀ ਚੱਲਦੀਆਂ ਵਧੀਆ ਮਸ਼ੀਨਾਂ। ਆਹ ਪੁਲੀ ਵੀ ਆਪਣੀ ਟੁੱਟੀ ਆ ਇਹ, ਇੱਥੋਂ ਕੁ ਹੈਗੀ, ਇਹਨੂੰ ਤੇੜ ਆਈ ਆ ਜਿੱਦਾਂ ਕਾਰਨਰ ਤੋਂ, ਹੁਣ ਚੱਲੀ ਜਾਂਦੀ ਉੱਦਾਂ। ਤੇ ਗੇਅਰ ਆਪਾਂ ਰੱਖਤਾ ਸੀਗਾ ਦੂਆ, ਉਹਦੀ ਸ਼ਾਫਟ ਟੁੱਟ ਗਈ ਸੀ ਦੂਏ ਗੇਅਰ ਦੀ, ਆਹ ਸ਼ਾਫਟ ਟੁੱਟ ਗਈ ਸੀ ਜਿਹੜੀ। ਤੇ ਹੁਣ ਨਵਾਂ ਲਿਆ ਕੇ ਰੱਖਿਆ ਹੈਗਾ, ਪਿਆ ਸੀ ਆਪਾਂ ਜਿੱਦਾਂ ਪਹਿਲਾਂ ਲਿਆ ਕੇ ਰੱਖਿਆ ਸੀ। ਤੇ ਬਾਕੀ ਓਕੇ ਆ, ਮਸ਼ੀਨ ਨੂੰ ਸਵੇਰ ਨੂੰ ਕਰਾਂਗੇ ਰੈਡੀ। ਬਾਕੀ ਮਸ਼ੀਨ ਨੂੰ ਕਰਾਂਗੇ ਸਵੇਰ ਨੂੰ ਰੈਡੀ। ਬਾਕੀ ਆ ਬੈਰਿੰਗ ਨੂੰ ਮੂਹਰੇ ਕ੍ਰੋਸ ਵਾਲੇ ਨੂੰ ਹੁਣ 5-6 ਦਿਨ ਹੋ ਗਏ, ਗਲੀਸ ਨਹੀਂ ਆਈ ਹੈਗੀ। ਇਹਦਾ ਪੜਾਕਾ ਪੈਣਾ ਹੁਣ ਕਿਸੇ ਦਿਨ, ਟਾਈਮ ਹੀ ਨੀ ਲੱਗਾ ਹੈਗਾ ਇਹਨੂੰ ਪੱਟਣਾ। ਦੇਖਾਂਗੇ ਸਵੇਰ ਨੂੰ ਜੇ ਟਾਈਮ ਲੱਗਾ, ਪੱਟ ਕੇ ਇਹਨੂੰ ਕਰਾਂਗੇ ਸੈੱਟ, ਨਵਾਂ ਪਾ ਦਾਂਗੇ। 4-5 ਦਿਨ ਹੋ ਗਏ ਗਲੀਸ ਆਈ ਨਹੀਂ ਹੈਗੀ ਤੇ ਬਰੈਕਟ ਸਮੇਤ ਨਿਕਲੀ ਜਾਂਦੀ ਇਹ ਤਾਂ। ਬਾਕੀ ਓਕੇ ਐਨ ਵਧੀਆ ਚੱਲੀ ਜਾਂਦਾ ਰੀਪਰ ਆਪਣਾ। ਉਹੀ 17-18 ਟਰਾਲੀਆਂ ਵਧੀਆ ਭਰੀ ਜਾਂਦਾ ਆ, ਐਵੇਂ ਝੂਠ ਮਾਰੀ ਜਾਓ ਨਾ, 17-18 ਰੋਜ਼ ਦੀਆਂ ਹੋ ਜਾਂਦੀਆਂ, 18 ਨੂੰ ਪਹੁੰਚ ਜਾਂਦਾ ਆਰਾਮ ਨਾਲ। ਜਿੱਦਾਂ ਸਵੇਰ ਨੂੰ ਚਲਾਓ, 9 ਕੁ ਵਜੇ ਚੱਲਦਾ ਆ, 9 ਤੋਂ ਲੈ ਕੇ ਫਿਰ ਰਾਤ ਦੇ 10 ਕੁ ਵਜੇ ਤੀਕ ਵਧੀਆ ਕਰੀ ਜਾਂਦਾ, 9-10 ਵਜੇ ਤੀਕ 18-19। ਤੇ ਬਾਕੀ ਟਰੈਕਟਰ ਤੇ ਵੀ ਡਿਪੈਂਡ ਹੁੰਦਾ, ਰੀਪਰ ਦੀ ਖਿਚਾਈ ਤੇ ਵੀ ਹੁੰਦਾ। ਇਹ ਵਧੀਆ 17-18 ਕਰੀ ਜਾਂਦਾ। ਤੇ ਹੁਣ ਬਾਕੀ ਆਪਾਂ ਮਿਲਦੇ ਆ ਤੁਹਾਨੂੰ ਹੁਣ ਨਵੇਂ ਬਲੌਗ 'ਚ। ਤੇ ਸਟੈਪ ਦੇ ਬਲੇਡ ਦੋ ਤਿੰਨ ਟੁੱਟੇ ਆ, ਦੇਖਾਂਗੇ ਕੱਲ੍ਹ ਫੇਰ ਨੂੰ ਇਹ ਵੀ ਪਾਉਣੀ ਆ, ਜਿੱਦਾਂ ਉੱਤੇ ਪਈ ਜਿਹੜੀ ਆ। 100 ਟਰਾਲੀ ਕਰ ਚੱਲੀ ਆ ਇਹ, ਜਿੱਦਾਂ ਨਾਲ ਦੀ ਪਹਿਲੀ ਆ, ਬਲੇਡ ਨਵੇਂ ਝੰਡੇ ਸੀ ਇਹਨੂੰ, 100 ਕਰ ਚੱਲੀ ਆ ਇਹ 'ਚ। ਹੁਣ ਦੋ ਤਿੰਨ ਟੁੱਟੇ ਆ ਵਿੱਚ ਬਲੇਡ, ਬਾਅਦ 'ਚ ਝਾੜ ਦੇਵਾਂਗੇ, ਵਿਹਲੇ ਟਾਈਮ ਪਾ ਦੇਵਾਂਗੇ ਸਵੇਰ ਨੂੰ। ਤੇ ਹੁਣ ਮਿਲਦੇ ਆ ਆਪਾਂ ਤੁਹਾਨੂੰ ਹੋਰ ਕਿਸੇ ਨਵੇਂ ਬਲੌਗ 'ਚ। ਤੇ।